ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਆ 3 ਮਹੀਨੇ ਸਾਵਰ ਮਸੀਹ। ਮੈਨੂੰ ਅਣਪਛਾਤੀ ਜਗ੍ਹਾ ਤੇ ਰੱਖਦੇ ਆ 3 ਮਹੀਨੇ।
ਤੁਹਾਡੀ ਉਮਰ ਕਿੰਨੀ ਆ?
SHO ਮੇਰੀ 22।
22 ਸਾਲ।
ਹਾਂਜੀ।
ਤੇ ਤੁਹਾਨੂੰ ਉਹਨਾਂ ਨੇ ਗਰਭਵਤੀ ਵੀ ਕਰਤਾ?
ਹਾਂਜੀ।
ਸਾਵਰ ਮਸੀਹ ਇਹ ਤੁਹਾਨੂੰ ਲਾਈਕ ਕਰਦਾ ਸੀ, ਤੁਸੀਂ ਇਸ ਨੂੰ ਨਾ ਕਰਤੀ ਤੇ ਇਹਨੇ ਕਿਡਨੈਪ ਕਰਾ ਕੇ ਤੁਹਾਡਾ ਜਿਹੜਾ ਜਬਰਨ ਜਨਾਹ ਕੀਤਾ ਤੁਹਾਡੇ ਨਾਲ ਤੇ ਤੁਹਾਡਾ ਜਿਹੜਾ ਧਰਮ ਵੀ ਪਰਿਵਰਤਨ ਕਰਵਾ ਦਿੱਤਾ।
ਤੇ ਥਾਣੇ ਵਾਲੇ ਇੱਕੋ ਹੀ ਗੱਲ ਕਹੀ ਜਾਂਦੇ ਆ, ਕੁੜੀਏ ਮੁੰਡੇ ਦੀ ਲਾਈਫ ਖਰਾਬ ਹੋ ਜੂਗੀ, ਉਹਨੂੰ ਉਮਰ ਕੈਦ ਹੋ ਜਾਣੀ ਆ, ਤੂੰ ਆਪਣੇ ਬਿਆਨ ਵਾਪਸ ਲੈ ਲੈ।
ਤੁਹਾਡੇ ਤੋਂ ਇਲਾਵਾ ਹੋਰ ਕੋਈ ਕੁੜੀ ਵੀ ਸੀ ਉੱਥੇ ਜਾਂ ਇਕੱਲੇ ਤੁਸੀਂ ਸੀ?
ਨਹੀਂ, ਮੈਂ ਹੀ ਸੀਗੀ। ਉਹਦੀ ਫੈਮਿਲੀ ਦੇ ਵਿੱਚ ਰੱਖਿਆ ਹੋਇਆ ਸੀਗਾ ਉਹਨੂੰ।
ਅੱਛਾ, ਫੈਮਿਲੀ ਦੇ ਵਿੱਚ ਰੱਖਿਆ ਹੋਇਆ ਸੀ ਉਹਨਾਂ ਨੇ।
ਫਿਰ ਉਹਦੀ ਫੈਮਿਲੀ ਉੱਥੇ ਇੱਕ ਮਨਜੀਤ ਸਿੰਘ ਪਾਸਟਰ ਨੂੰ ਸੱਦਦੀ ਆ ਤੇ ਮੈਨੂੰ ਕਹਿੰਦੀ ਆ ਜ਼ਬਰਦਸਤੀ, ਉਹ ਜਿਹੜਾ ਪਾਸਟਰ ਆ ਜ਼ਬਰਦਸਤੀ ਕਹਿੰਦਾ ਆ ਕਿ ਤੂੰ ਹੁਣ ਕ੍ਰਿਸਚਨ ਬਣ ਗਈ ਆ, ਜਲ ਪਿਆਉਂਦਾ ਆ। ਫਿਰ ਮੈਨੂੰ ਗਲਤ ਗਲਤ ਛੇੜ ਕਰਦਾ ਆ, ਹੱਥ ਹੁੱਥ ਲਾਉਂਦਾ ਆ ਤੇ ਮੈਨੂੰ ਕਹਿੰਦਾ ਤੂੰ ਕ੍ਰਿਸਚਨ ਬਣ ਗਈ, ਹੁਣ ਤੂੰ ਸਤਿ ਸ੍ਰੀ ਅਕਾਲ ਨਹੀਂ ਕਹਿਣਾ ਹੈਗਾ, ਤੂੰ ਹੁਣ ਜੈ ਮਸੀਹ ਦੀ ਕਹਿਣਾ ਆ, ਸਲਾਮ ਕਹਿਣਾ ਆ। ਹਾਂਜੀ, ਮੇਰੇ ਕੋਲ CCTV footage ਦੀ ਵੀਡੀਓ ਵੀ ਹੈਗੀ ਆ ਜਿਹਦੇ 'ਚ ਉਹ ਮੈਨੂੰ ਲੈ ਕੇ ਜਾਂਦਾ ਆ।
CCTV ਤਾਂ ਹੋਊਗੀ ਕੋਈ ਉੱਥੋਂ ਦੀ? ਜਿਹ 'ਚ ਮਾਰ ਕੇ ਲੈ ਕੇ ਜਾ ਰਿਹਾ ਉਹ।
ਤੇ ਮੈਂ ਗੇਟ ਟੱਪਦੀ ਹਾਂ, ਬਾਹਰ ਆ ਕੇ ਮੈਂ ਕਿਸੇ ਜਾਂਦੀ ਹੋਈ ਔਰਤ ਨੂੰ ਪੁੱਛਦੀ ਹਾਂ ਕਿ ਆਂਟੀ ਇਹ ਜਗ੍ਹਾ ਦਾ ਨਾਮ ਕੀ? ਆਂਟੀ ਬੋਲਦੀ ਆ ਮਿਰਜੇ ਦੀਆਂ ਕਾਦੀਆਂ। ਕੋਲ ਬਕਾਇਦਾ ਵੀਡੀਓ ਵੀ ਪਈਆਂ ਹੋਈਆਂ ਨੇ ਜਿਹਦੇ ਵਿੱਚ ਉਹ ਹਥਿਆਰ ਖਰੀਦਦੇ ਪਏ ਨੇ ਤੇ ਮੈਨੂੰ ਲਾਗੇ ਬਿਠਾ ਕੇ ਸੁਣਾਉਂਦਾ ਹੁੰਦਾ ਸੀਗਾ ਵੀ ਮੈਂ ਤੇਰੇ ਭਰਾਵਾਂ ਨੂੰ ਮਰਵਾ ਦੇਣਾ ਆ, ਤੇਰੀ ਫੈਮਿਲੀ ਨੂੰ ਇੱਦਾਂ ਕਰ ਦੇਣਾ ਆ, ਤੇਰੀ ਸਿਸਟਰ ਨੂੰ ਮਰਵਾ ਦੇਣਾ ਆ। ਤੇ ਥਾਣੇ ਵਾਲੇ ਜਾ ਕੇ ਇਹ ਕਹਿੰਦੇ ਆ ਕਿ ਇੱਥੇ ਨਹੀਂ ਤੁਹਾਡਾ ਕੇਸ ਹੋ ਸਕਦਾ, ਤੁਸੀਂ ਕੋਰਟ ਲਈ ਜਾਓ। ਉੱਥੇ ਜਾਂਦੀ ਆ, ਉੱਥੋਂ ਵਾਪਸ ਫਿਰ ਭੇਜਦੇ ਆ ਕਿ ਤੁਸੀਂ ਡੇਰੇ ਜਾਓ। ਡੇਰੇ ਇੱਦਾਂ ਹੀ ਉਹਨਾਂ ਨੂੰ ਖੱਜਲ ਖਰਾਬ ਕਰਦੇ ਆ ਕਿਉਂਕਿ ਇਹਨਾਂ ਨੇ ਉਹਨਾਂ ਕੋਲ ਪੈਸੇ ਲਏ ਹੋਏ ਸੀਗੇ। ਉਹਨਾਂ ਨੇ ਮੇਰੇ ਘਰਦਿਆਂ ਨੂੰ ਇਹੀ ਕਹਿੰਦੇ ਰਹੇ SHO sir ਕਿ ਤੁਹਾਡੀ ਕੁੜੀ 22 ਸਾਲ ਦੀ ਆ, ਉਹ ਆਪਣੀ ਮਰਜ਼ੀ ਨਾਲ ਗਈ ਆ, ਉਹਨੇ ਵਿਆਹ ਕਰਾ ਲਿਆ ਆ, ਉਹਨੇ ਨਹੀਂ ਵਾਪਸ ਆਉਣਾ ਹੈਗਾ, ਤੁਸੀਂ ਐਵੇਂ ਪਿੱਛੇ ਹੈ ਨਾ ਇੱਦਾਂ ਕਰਦੇ ਪਏ ਹੋ। ਤੇ ਜੇ ਮੈਂ ਕੁਛ ਇੱਦਾਂ ਦਾ ਕਰੂੰਗੀ ਵੀ ਤੇ ਮੈਂ ਸੈਲਰ 'ਤੇ ਚਪੇੜਾਂ ਖਾ ਕੇ ਥੋੜ੍ਹੀ ਜਾਊਂਗੀ, ਹੈ ਨਾ। ਪਹਿਲਾਂ ਮੈਨੂੰ ਡਰਾਉਂਦੇ ਆ ਸਾਰੇ ਕਿ ਇਹ ਕੁਛ ਨਹੀਂ ਕਰਵਾਏਗੀ, ਮੁੰਡੇ 'ਤੇ ਕਾਰਵਾਈ ਨਹੀਂ ਕਰਵਾਏਗੀ, ਕਿਉਂਕਿ ਉਹਨਾਂ ਦੀ ਨਾ ਪੇਰੈਂਟਸ ਮੇਰੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਲੱਖ ਰੁਪਈਆ ਦੇ ਚੁੱਕੇ ਸੀਗੇ SHO Satnam Singh ਨੂੰ।
ਅੱਛਾ।
ਸਤਪਾਲ ਸਿੰਘ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਵਿਕਰਮ। ਆਏ ਦਿਨ ਹੀ Punjab ਦੇ ਵਿੱਚ ਖਬਰਾਂ ਆ ਰਹੀਆਂ ਨੇ ਕਿ ਕਿਸੇ ਪਾਸਟਰ ਨੇ ਰੇਪ ਕਰਤਾ, ਕਿਸੇ ਪਾਸਟਰ ਨੇ ਮਰਡਰ ਕਰਤਾ ਤਾਂ ਕਿਸੇ ਪਾਸਟਰ ਨੇ ਜਬਰਨ ਕਿਸੇ ਦਾ ਧਰਮ ਪਰਿਵਰਤਨ ਕਰਾਤਾ।
ਤੇ ਇਹੀ ਇੱਕ ਮਾਮਲਾ, ਇੱਦਾਂ ਦਾ ਹੀ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਇੱਕ ਧੀ ਦਾ ਇੱਕ ਨੌਜਵਾਨ ਪਹਿਲਾਂ ਜਬਰਨ ਰੇਪ ਕਰਦਾ ਹੈ ਤੇ ਉਹ ਕਿਸੇ ਪਾਸਟਰ ਦੇ ਕੋਲੋਂ ਜ਼ਬਰਦਸਤੀ ਉਸੇ ਧੀ ਦਾ ਧਰਮ ਪਰਿਵਰਤਨ ਵੀ ਕਰਾ ਦਿੰਦਾ ਹੈ। ਧੀ ਨੂੰ ਬੰਦੀ ਬਣਾ ਕੇ ਰੱਖਿਆ ਜਾਂਦਾ ਹੈ। ਘਰ ਦੇ ਵਿੱਚ ਹੀ ਉਹ ਭੱਜਣ ਦੀ ਵੀ ਕੋਸ਼ਿਸ਼ ਕਰਦੀ ਹੈ, ਪਰ ਉਸ ਨੂੰ ਮੁੜ ਤੋਂ ਲੱਭ ਕੇ ਵਾਪਸ ਲੈ ਆਂਦਾ ਜਾਂਦਾ ਹੈ। ਸਾਡੇ ਨਾਲ ਜੁੜੇ ਨੇ ਗੁਰਪ੍ਰੀਤ ਜੀ। ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ On Air ਤੇ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਕਿੱਦਾਂ ਤੁਸੀਂ ਇੱਕ ਕ੍ਰਿਸਚਨ, ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹੋ, ਤੁਸੀਂ ਐਸੀ ਕੀ ਆਪਣੇ ਧਰਮ ਦੇ ਵਿੱਚ ਕਮੀ ਸੀ ਜਾਂ ਤੁਹਾਨੂੰ ਕੀ ਕਮੀ ਮਹਿਸੂਸ ਹੋਈ ਜੋ ਤੁਸੀਂ ਦੂਸਰੇ ਧਰਮ ਦੇ ਵਿੱਚ ਗਏ?
ਕੋਈ ਕਮੀ ਨਹੀਂ ਮਹਿਸੂਸ ਹੋਈ। ਮੈਂ ਸਿੱਖ ਬਰਾਦਰੀ 'ਚੋਂ ਬਿਲੋਂਗ ਕਰਦੀ ਹਾਂ ਅਤੇ ਕੋਈ ਵੀ ਸਿੱਖ ਬਰਾਦਰੀ ਦੀ ਕੁੜੀ ਇੱਦਾਂ ਨਹੀਂ ਚਾਹੁੰਦੀ ਹੈਗੀ ਕਿ ਮੈਂ ਕ੍ਰਿਸਚਨ ਬਣਾ, ਕਿਉਂਕਿ ਸਾਡੇ ਜੱਟਾਂ 'ਚ ਕੋਈ ਕਮੀ ਪੇਸ਼ੀ ਤਾਂ ਹੈ ਨਹੀਂ ਆ ਕਿ ਅਸੀਂ ਕ੍ਰਿਸਚਨ ਬਣੀਏ, ਹੈ ਨਾ।
ਜੀ।
ਅਤੇ ਜਦੋਂ ਕਿਸੇ ਕੁੜੀ ਨਾਲ ਗਲਤ ਹੁੰਦਾ ਆ, ਉਹਨੂੰ ਕੁੱਟਦੇ ਮਾਰਦੇ ਆ, ਉਹਦੇ ਨਾਲ ਜ਼ਬਰਦਸਤੀ ਕਰਦੇ ਆ, ਫਿਰ ਹੀ ਉਹ ਇੱਦਾਂ ਕੁਛ ਕਰਦੀ ਆ, ਹੈ ਨਾ। ਕੋਈ ਆਪਣੇ ਆਪ ਨਹੀਂ ਇੱਦਾਂ ਦਾ ਕੋਈ ਡਿਸੀਜ਼ਨ ਲੈਂਦੀ ਹੈਗੀ।
ਕੀ ਤੁਹਾਡੇ ਨਾਲ ਐਸੀ ਕੀ ਘਟਨਾ ਵਾਪਰੀ ਜੋ ਤੁਹਾਨੂੰ, ਤੁਸੀਂ ਇਲਜ਼ਾਮ ਲਗਾ ਰਹੇ ਹੋ ਇੱਕ ਪਾਸਟਰ ਦੇ ਉੱਤੇ ਕਿ ਉਹਨਾਂ ਨੇ ਤੁਹਾਨੂੰ ਜ਼ਬਰਦਸਤੀ ਜਿਹੜਾ ਧਰਮ ਪਰਿਵਰਤਨ ਕਰਾਇਆ, ਤੁਹਾਡਾ ਰੇਪ ਵੀ ਹੁੰਦਾ ਰਿਹਾ, ਪੂਰੀ ਘਟਨਾ ਕੀ ਹੈ ਇੱਕ ਵਾਰੀ ਜਨਤਾ ਨੂੰ ਜ਼ਰੂਰ ਦੱਸ ਦਿਓ।
ਮੈਂ ਇੱਕ ਪ੍ਰਾਈਵੇਟ ਜੋਬ ਕਰਦੀ ਸੀਗੀ ਸਤਨਾਮ ਰਾਈਸ ਮਿਲ 'ਤੇ, ਆਪਣੇ ਲਾਗੇ ਹੀ ਲੋਕਲ ਹੀ। ਰੋਜ਼ ਹੀ ਮੈਂ ਉੱਥੇ ਜਾਂਦੀ ਸੀਗੀ, ਸਵੇਰੇ 8 ਵਜੇ ਜਾਂਦੀ ਸੀਗੀ, ਸ਼ਾਮ ਨੂੰ 5:30 ਵਜੇ ਛੁੱਟੀ ਹੁੰਦੀ ਸੀਗੀ ਮੈਨੂੰ। 19 ਜਨਵਰੀ ਦੀ ਗੱਲ ਆ, ਮੈਂ ਡੇਲੀ ਦੀ ਤਰ੍ਹਾਂ ਉੱਥੇ ਜੋਬ 'ਤੇ ਗਈ ਅਤੇ ਉੱਥੋਂ ਮੈਨੂੰ ਮੰਮੀ ਦਾ ਫੋਨ ਆਉਂਦਾ ਹੈ ਘਰੋਂ ਕਿ ਆਪਾਂ ਸਾਰਿਆਂ ਨੇ ਗੁਰਦੁਆਰਾ ਸਾਹਿਬ ਜਾਣਾ ਵਾ ਸਰਹੰਦ, ਅਤੇ ਤੂੰ ਵੀ ਆ ਜਾ, ਆਪਣਾ ਨਾਮ ਲਿਖਵਾ ਲਾ ਅਤੇ ਆਪਾਂ ਸਾਰੀ ਫੈਮਿਲੀ ਜਾਂਦੇ ਹਾਂ।
ਜੀ।
ਮੈਂ ਘਰੇ ਆਉਂਦੀ ਹਾਂ 11 ਵਜੇ, ਮੰਮੀ ਉਹਨਾਂ ਦੇ ਕੋਲ ਘੰਟਾ ਕੁ ਰੁਕਦੀ ਹਾਂ, ਵਾਪਸ ਫਿਰ ਮੈਂ ਉੱਥੇ ਜਾਂਦੀ ਹਾਂ ਆਪਣੀ ਜੋਬ 'ਤੇ। ਜਦੋਂ ਮੈਂ ਵਾਪਸ ਜਾਂਦੀ ਹਾਂ, ਉੱਥੇ 3:50 ਦਾ ਟਾਈਮ ਹੁੰਦਾ ਆ ਅਤੇ ਸਾਡੇ ਪਿੰਡ ਦੇ ਦੋ ਮਤਲਬ ਮੁੰਡੇ ਆਉਂਦੇ ਆ, ਸਾਵਰ ਮੁਸੀ ਅਤੇ ਹੈਪੀ ਮੁਸੀ। ਹੈਪੀ ਮੁਸੀ ਸਾਡੇ ਪਿੰਡ ਦਾ ਨਹੀਂ ਆ, ਉਹਦੀ ਕੋਈ ਮਤਲਬ ਰਿਸ਼ਤੇਦਾਰੀ 'ਚੋਂ ਆ।
ਜੀ।
ਇਹ ਦੋਨੋਂ ਜਣੇ ਸਕੂਟਰੀ 'ਤੇ ਆਉਂਦੇ ਆ ਅਤੇ ਸਾਡੇ ਤਾਂ ਪਿੰਡ ਦਾ ਸੀਗਾ, ਇਸ ਕਰਕੇ ਉਹ ਮੈਨੂੰ ਬਾਹਰੋਂ ਆਵਾਜ਼ ਮਾਰਦੇ ਆ। ਫਿਰ ਮੈਂ ਉੱਠ ਕੇ ਆਉਂਦੀ ਹਾਂ ਕਿ ਸਾਡੇ ਪਿੰਡ ਦਾ ਕੋਈ ਕੰਮ ਹੋਊਗਾ। ਮੈਂ ਉਹਨਾਂ ਦੀ ਗੱਲ ਸੁਣਨ ਆਉਂਦੀ ਹਾਂ, ਉਹ ਮੈਨੂੰ ਕੁੱਟਦੇ ਆ, ਚਪੇੜਾਂ ਚਪੂੜਾਂ ਮਾਰਦੇ ਆ, ਕਿਰਚ ਦਿਖਾਉਂਦੇ ਆ ਸਕੂਟਰੀ।
ਮੌਕੇ 'ਤੇ ਕੋਈ ਮੌਜੂਦ ਨਹੀਂ ਹੁੰਦਾ ਪਿੰਡ ਦਾ ਕੋਈ ਵਿਅਕਤੀ ਜਾਂ ਤੁਹਾਡਾ ਪਰਿਵਾਰਕ ਮੈਂਬਰ?
ਨਹੀਂ, ਮੈਂ ਜਿੱਥੇ ਜੋਬ ਕਰਦੀ ਸੀਗੀ ਨਾ, ਸਾਡੇ ਉਸ ਦਿਨ ਸਰ ਛੁੱਟੀ 'ਤੇ ਸੀਗੇ, ਉਹ ਆਪਣੇ ਘਰੇ ਗਏ ਸੀਗੇ।
ਅੱਛਾ।
ਬਾਕੀ ਜਿਹੜੇ ਜੋਬ ਕਰਦੇ ਸੀਗੇ ਉੱਥੇ, ਉਹ ਤਾਂ ਮਤਲਬ ਪੰਜਾਬੀ ਨਹੀਂ ਸੀਗੇ ਹੈਗੇ, ਉਹ ਬਿਹਾਰ ਦੇ ਸੀਗੇ, ਭਈਏ ਬੁਈਏ ਸੀਗੇ।
ਅੱਛਾ।
ਉਹ ਅੰਦਰ ਮਸ਼ੀਨ 'ਤੇ ਕੰਮ ਕਰਦੇ ਹੁੰਦੇ, ਮੈਂ ਰਿਸੈਪਸ਼ਨ 'ਤੇ ਕੰਮ ਕਰਦੀ ਸੀਗੀ। ਅਤੇ ਉਹ ਉਸ ਟਾਈਮ ਮੈਂ ਰਿਸੈਪਸ਼ਨ ਤੋਂ ਥੋੜ੍ਹੀ ਜਿਹੀ ਬਾਹਰ ਆਈ, ਇਹਨਾਂ ਨੇ ਮੇਰੇ ਚਪੇੜਾਂ ਚਪੂੜਾਂ ਮਾਰੀਆਂ, ਇਹਨਾਂ ਦੋਨਾਂ ਨੇ ਮੈਨੂੰ ਸਕੂਟਰੀ 'ਤੇ ਬਿਠਾ ਲਿਆ, ਕਿਰਚ ਦੀ ਮਤਲਬ ਕਿਰਚ ਦਿਖਾਈ, ਡਰਾਇਆ ਧਮਕਾਇਆ ਅਤੇ ਮੈਨੂੰ ਬਿਠਾ ਕੇ ਲੈ ਜਾਂਦੇ ਆ।
ਹੂੰ।
ਮੈਨੂੰ ਅਣਪਛਾਤੀ ਜਗ੍ਹਾ 'ਤੇ ਰੱਖਦੇ ਆ 3 ਮਹੀਨੇ, ਮੇਰੇ ਨਾਲ ਗਲਤ ਕਰਦੇ ਆ, ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਆ 3 ਮਹੀਨੇ ਸਾਵਰ ਮਸੀਹ। ਫਿਰ ਉਹਦੀ ਫੈਮਿਲੀ ਉੱਥੇ ਇੱਕ ਮਨਜੀਤ ਸਿੰਘ ਪਾਸਟਰ ਨੂੰ ਸੱਦਦੀ ਆ।
ਅਤੇ ਮੈਨੂੰ ਕਹਿੰਦੀ ਆ ਜ਼ਬਰਦਸਤੀ, ਉਹ ਜਿਹੜਾ ਪਾਸਟਰ ਆ ਜ਼ਬਰਦਸਤੀ ਕਹਿੰਦਾ ਆ ਕਿ ਤੂੰ ਹੁਣ ਕ੍ਰਿਸਚਨ ਬਣ ਗਈ ਆ, ਜਲ ਪਿਆਉਂਦਾ ਆ, ਫਿਰ ਮੈਨੂੰ ਗਲਤ ਗਲਤ ਛੇੜ ਕਰਦਾ ਆ, ਹੱਥ ਹੁੱਥ ਲਾਉਂਦਾ ਆ ਅਤੇ ਮੈਨੂੰ ਕਹਿੰਦਾ ਤੂੰ ਕ੍ਰਿਸਚਨ ਬਣ ਗਈ, ਹੁਣ ਤੂੰ ਸਤਿ ਸ਼੍ਰੀ ਅਕਾਲ ਨਹੀਂ ਕਹਿਣਾ ਹੈਗਾ, ਤੂੰ ਹੁਣ ਜੈ ਮਸੀਹ ਦੀ ਕਹਿਣਾ ਆ, ਸਲਾਮ ਕਹਿਣਾ ਆ।
ਤੇ ਉਸ ਸਮੇਂ ਤੁਹਾਡੇ ਪਰਿਵਾਰ ਨੇ ਤੁਹਾਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਇੰਨੇ ਸਮੇਂ ਦੇ ਵਿੱਚ, ਕਿਉਂਕਿ ਕਿਡਨੈਪ ਹੋਏ ਹੋਵੋ, ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਹੋਊਗੀ ਪਰਿਵਾਰ ਨੇ?
ਮੇਰੀ ਫੈਮਿਲੀ ਨੇ ਉਸ ਦਿਨ ਤੋਂ ਹੀ ਲੱਭਣਾ ਸਟਾਰਟ ਕਰਤਾ ਸੀਗਾ, ਕਿਉਂਕਿ ਮੈਂ ਸਿੱਖ ਬਰਾਦਰੀ ਤੋਂ ਬਿਲੋਂਗ ਕਰਦੀ ਹਾਂ, ਮੇਰੀ ਫੈਮਿਲੀ ਨਾਲ ਮੇਰਾ ਬਹੁਤ ਹਾਂਜੀ, ਮੇਰੀ ਫੈਮਿਲੀ ਉਸੇ ਦਿਨ ਹੀ ਮਤਲਬ 4-5 ਵਜੇ ਜਾ ਕੇ ਉੱਥੇ ਥਾਣੇ ਜਾਂਦੀ ਆ ਅਤੇ ਥਾਣੇ ਵਾਲੇ ਜਾ ਕੇ ਇਹ ਕਹਿੰਦੇ ਆ ਕਿ ਇੱਥੇ ਨਹੀਂ ਤੁਹਾਡਾ ਕੇਸ ਹੋ ਸਕਦਾ, ਤੁਸੀਂ ਕੋਰਟਲੀ ਜਾਓ।
ਪੁਲਿਸ ਕੰਪਲੇਂਟ ਕਰਵਾਈ ਸੀ?
ਉੱਥੇ ਜਾਂਦੀ ਆ, ਉੱਥੋਂ ਵਾਪਸ ਫਿਰ ਭੇਜਦੇ ਆ ਕਿ ਤੁਸੀਂ ਡੇਰੇ ਜਾਓ। ਡੇਰਿਓਂ ਇੱਦਾਂ ਹੀ ਉਹਨਾਂ ਨੂੰ ਖੱਜਲ ਖਰਾਬ ਕਰਦੇ ਆ, ਕਿਉਂਕਿ ਇਹਨਾਂ ਨੇ ਉਹਨਾਂ ਕੋਲ ਪੈਸੇ ਲਏ ਹੋਏ ਸੀਗੇ। ਅਤੇ ਜੇ ਮੈਂ ਉੱਥੋਂ 3 ਮਹੀਨੇ ਬਾਅਦ ਆ ਕੇ ਮਤਲਬ ਭੱਜ ਕੇ ਆਉਂਦੀ ਹਾਂ ਉੱਥੋਂ ਕਿ ਮੈਂ ਇੱਥੇ ਤੰਗ ਵਾਂ, ਜੇ ਮੈਂ ਆਪਣੀ ਮਰਜ਼ੀ ਨਾਲ ਜਾਂਦੀ, ਮੈਨੂੰ ਲੋਕਾਂ ਨੇ ਇਹ ਵੀ ਕਿਹਾ, ਫਿਰ ਉਹਨਾਂ ਨੇ ਮੇਰੇ ਘਰਦਿਆਂ ਨੂੰ ਇਹੀ ਕਹਿੰਦੇ ਰਹੇ SHO sir ਕਿ ਤੁਹਾਡੀ ਕੁੜੀ 22 ਸਾਲ ਦੀ ਆ, ਉਹ ਆਪਣੀ ਮਰਜ਼ੀ ਨਾਲ ਗਈ ਆ, ਉਹਨੇ ਵਿਆਹ ਕਰਾ ਲਿਆ ਆ, ਉਹਨੇ ਨਹੀਂ ਵਾਪਸ ਆਉਣਾ ਹੈਗਾ, ਤੁਸੀਂ ਐਵੇਂ ਪਿੱਛੇ ਹੈ ਨਾ ਇੱਦਾਂ ਕਰਦੇ ਪਏ ਹੋ। ਅਤੇ ਮੇਰੀ ਫੈਮਿਲੀ ਕਹਿੰਦੀ ਹੈ ਕਿ ਨਹੀਂ, ਸਾਨੂੰ ਸਾਡੇ ਬੱਚੇ ਦਾ ਪਤਾ ਆ, ਜਿਹਨੇ ਜਾਣਾ ਹੁੰਦਾ ਇਹ ਪੂਰੀ ਤਿਆਰੀ ਨਾਲ ਜਾਂਦਾ ਆ। ਅਤੇ ਮੈਂ ਤਾਂ ਵੈਸੇ ਵੀ ਪੜ੍ਹੀ ਲਿਖੀ ਹਾਂ, ਅਤੇ ਜੇ ਮੈਂ ਕੁਛ ਇੱਦਾਂ ਦਾ ਕਰੂੰਗੀ ਵੀ ਤਾਂ ਮੈਂ ਸੈਲਰ 'ਤੇ ਚਪੇੜਾਂ ਖਾ ਕੇ ਥੋੜ੍ਹੀ ਜਾਊਂਗੀ, ਹੈ ਨਾ। ਮੈਂ ਉਹਦੇ
ਕੋਈ CCTV video ਹੋਊਗੀ ਸੈਲਰ ਦੇ ਬਾਹਰ, ਕਿਉਂਕਿ ਜਿੱਥੇ ਤੁਸੀਂ ਜੌਬ ਕਰਦੇ ਹੋ, ਕੋਈ ਨਾ ਕੋਈ ਇੱਕ ਫੈਕਟਰੀ 'ਚ ਜੌਬ ਕਰਦੇ ਹੋ ਤੁਸੀਂ, CCTV ਤਾਂ ਹੋਊਗੀ ਕੋਈ ਉੱਥੋਂ ਦੀ?
ਹਾਂਜੀ, ਮੇਰੇ ਕੋਲ CCTV footage ਦੀ ਵੀਡੀਓ ਵੀ ਹੈਗੀ ਆ ਜਿਹਦੇ 'ਚ ਉਹ ਮੈਨੂੰ ਲੈ ਕੇ ਜਾਂਦਾ ਆ।
ਜਿਹ 'ਚ ਮਾਰ ਕੇ ਲੈ ਕੇ ਜਾ ਰਿਹਾ ਉਹ।
ਹਾਂਜੀ, ਅਤੇ ਫਿਰ ਉਸ ਟਾਈਮ ਜੇ ਉੱਥੋਂ ਜਾ ਕੇ ਮੇਰੇ ਮਤਲਬ ਪੇਰੈਂਟਸ ਦਿਖਾਉਂਦੇ ਆ, ਥਾਣੇ 'ਚ ਜਾ ਕੇ ਰਿਪੋਰਟ ਕਰਾਉਂਦੇ ਆ, ਅਤੇ ਉਹ ਇੱਕੋ ਹੀ ਗੱਲ ਕਹਿੰਦੇ ਆ, ਤੁਹਾਡੀ ਕੁੜੀ 22 ਸਾਲ ਦੀ ਆ, ਉਹਨੇ ਆਪਣੀ ਮਰਜ਼ੀ ਨਾਲ ਗਈ ਆ, ਉਹਨੇ ਨਹੀਂ ਵਾਪਸ ਆਉਣਾ ਹੈਗਾ। ਅਤੇ ਜੇ ਮੈਂ ਉੱਥੋਂ ਦੋ ਤਿੰਨ ਵਾਰੀ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਮੈਨੂੰ ਕੁੱਟ ਮਾਰ ਕੇ ਵਾਪਸ ਲੈ ਜਾਂਦੇ ਆ। ਜੇ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਉਹਨਾਂ ਦੀ ਫੈਮਿਲੀ ਚੋਰੀਆਂ ਚੂਰੀਆਂ ਕਰਦੀ ਆ, ਉਹ ਸਵੇਰੇ 8 ਵਜੇ ਚੱਲ ਜਾਂਦੇ ਆ, ਸਾਰੇ ਘਰੋਂ ਗਏ ਸੀਗੇ ਅਤੇ ਉਹਨਾਂ ਨੂੰ ਸ਼ਾਇਦ ਗਲਤੀ ਲੱਗ ਗਈ।
ਤੁਹਾਨੂੰ ਕਮਰੇ 'ਚ ਬੰਦ ਕਰਕੇ ਜਾਂਦੇ ਸੀ ਇੱਕ?
ਉਹਨਾਂ ਨੇ ਇੱਕ ਰੈਂਟ 'ਤੇ ਕੋਠੀ ਲਈ ਹੋਈ ਸੀਗੀ।
ਅੱਛਾ।
ਅਤੇ ਉਹ ਕੋਠੀ ਦੇ ਨਾ ਮਤਲਬ ਕਿ ਜਿਹੜਾ ਮੇਨ ਦਰਵਾਜ਼ਾ ਸੀਗਾ ਨਾ, ਉਹਨੂੰ ਵੀ ਲੋਕ ਲਾ ਕੇ ਜਾਂਦੇ ਸੀਗੇ, ਜਿਹੜਾ ਮੋਂਟੀ ਦੇ ਉੱਪਰ ਦਰਵਾਜ਼ਾ ਸੀਗਾ ਉਹਨੂੰ ਵੀ ਲੋਕ ਲਾ ਕੇ ਜਾਂਦੇ ਸੀਗੇ, ਜਿਹੜਾ ਲੋਬੀ ਸੀਗਾ ਲੋਬੀ ਦਾ ਵੀ ਦਰਵਾਜ਼ੇ ਨੂੰ ਲੋਕ ਲਾ ਕੇ ਜਾਂਦੇ ਹੁੰਦੇ ਸੀ। ਅਤੇ ਮੈਨੂੰ
ਸਾਵਰ ਮਸੀਹ ਦੇ ਘਰ ਇਹ ਸਭ ਘਟਨਾ ਤੁਹਾਡੇ ਨਾਲ ਵਾਪਰੀ।
ਹਾਂਜੀ, ਉਹਦੀ ਮਾਤਾ ਅਤੇ ਉਹਦੀਆਂ ਸਿਸਟਰਸ ਨਾਲ ਰਹਿੰਦੀਆਂ ਹੁੰਦੀਆਂ ਸੀਗੀਆਂ ਅਤੇ ਉਹ ਮੈਨੂੰ ਫਿਰ ਅੰਦਰ ਇਕੱਲੀ ਨੂੰ ਬੰਦ ਕਰਕੇ ਅਤੇ ਆਪ ਚੱਲ ਜਾਂਦੇ ਹੁੰਦੇ ਸੀਗੇ। ਅਤੇ ਉਸ ਦਿਨ 13 ਅਪ੍ਰੈਲ ਨੂੰ ਮੈਂ ਫੋਨ ਚਾਰਜ ਲਾ ਗਿਆ ਗਲਤੀ ਦੇ ਨਾਲ ਅਤੇ ਮੈਂ ਆਪਣੀ ਸਿਸਟਰ ਨੂੰ ਫੋਨ ਕੀਤਾ ਕਿ ਮੈਂ ਇੱਥੇ ਬਹੁਤ ਤੰਗ ਪਰੇਸ਼ਾਨ ਆ, ਮੈਨੂੰ ਲੈ ਜਾਓ, ਮਤਲਬ ਮੈਂ ਇੱਥੇ ਨਹੀਂ ਰਹਿ ਸਕਦੀ ਨਰਕ 'ਚ। ਮੇਰੀ ਸਿਸਟਰ ਨੇ ਇੱਕੋ ਹੀ ਗੱਲ ਕਹੀ ਕਿ ਮੈਨੂੰ ਇਹ ਗੱਲ ਦੱਸ ਵੀ ਤੂੰ ਰਹਿ ਕਿੱਥੇ ਰਹੀ ਆ। ਮੈਨੂੰ ਰੱਖਿਆ ਇਹਨਾਂ ਨੇ ਕਾਦੀਆਂ ਮਿਰਜੇ ਦੀਆਂ ਸੀਗਾ, ਪਰ ਮੈਨੂੰ ਨਹੀਂ ਸੀਗਾ ਪਤਾ। ਮੈਨੂੰ ਇੱਕੋ ਹੀ ਗੱਲ ਕਹਿੰਦੇ ਸੀਗੇ, ਤੈਨੂੰ ਮੈਂ ਚੰਡੀਗੜ੍ਹ ਰੱਖ ਰਿਹਾ, ਚੰਡੀਗੜ੍ਹ ਰੱਖ ਰਿਹਾ। ਫਿਰ ਮੈਂ ਬਾਅਦ ਵਿੱਚ ਮੇਰੀ ਸਿਸਟਰ ਬੋਲਦੀ ਹੈ, ਤੂੰ ਇੱਥੋਂ ਬਸ ਨਿਕਲਣ ਦੀ ਕੋਸ਼ਿਸ਼ ਕਰ, ਆਪਾਂ ਤੈਨੂੰ ਹੁਣੇ ਹੀ ਲੈ ਜਾਂਦੇ ਹਾਂ, ਤੂੰ ਥੋੜ੍ਹੀ ਟਾਈਮ ਵੇਟ ਕਰ ਲਈ। ਮੈਂ ਉੱਥੋਂ ਨਿਕਲਦੀ ਹਾਂ ਲੋਬੀ 'ਚੋਂ ਬਾਹਰ ਅਤੇ ਮੈਂ ਗੇਟ ਟੱਪਦੀ ਹਾਂ, ਬਾਹਰ ਆ ਕੇ ਮੈਂ ਕਿਸੇ ਜਾਂਦੀ ਹੋਈ ਔਰਤ ਨੂੰ ਪੁੱਛਦੀ ਹਾਂ ਕਿ ਆਂਟੀ ਇਹ ਜਗ੍ਹਾ ਦਾ ਨਾਮ ਕੀ? ਆਂਟੀ ਬੋਲਦੀ ਆ ਮਿਰਜੇ ਦੀਆਂ ਕਾਦੀਆਂ।
ਫਿਰ ਮੈਂ ਉੱਥੋਂ ਬੱਸ ਸਟੈਂਡ ਜਾਂਦੀ ਹਾਂ, ਬੱਸ ਸਟੈਂਡ ਦੇ ਨਾਲ
ਤੁਹਾਡੇ ਤੇ ਉਸ ਵੇਲੇ ਕੀ ਬੀਤ ਰਹੀ ਸੀ ਜਦ ਤੁਹਾਡੇ ਨਾਲ ਇਹ ਸਭ ਵਾਪਰ ਰਿਹਾ ਸੀ?
ਮੇਰੇ 'ਤੇ ਬਹੁਤ, ਮੈਨੂੰ ਤਾਂ ਇਹ ਸੀਗਾ ਕਿ ਮੈਂ ਆਪਣੇ ਘਰ ਜਾਵਾਂ ਜਲਦੀ ਜਲਦੀ। ਮੈਨੂੰ ਪਤਾ ਹੈ ਮੈਂ ਕਿੱਦਾਂ ਨਰਕ 'ਚ ਇੰਨਾ ਟਾਈਮ ਕੱਢਿਆ ਆ।
ਤੇ ਉਹਨਾਂ ਨੇ ਰੇਪ ਤੁਹਾਡੇ ਸਿਰਫ ਆਪਣਾ ਜਿਹੜਾ ਤੁਸੀਂ ਕਹਿ ਰਹੇ ਹੋ ਸਾਵਰ ਮਸੀਹ ਉਸ ਦੇ ਵੱਲੋਂ ਕੀਤਾ ਗਿਆ ਜਾਂ ਕਿਸੇ ਹੋਰ ਦੇ ਵੱਲੋਂ ਵੀ ਕੀਤਾ ਗਿਆ?
ਨਹੀਂ, ਸਾਬਰ ਮਸੀਹ ਵੱਲੋਂ।
ਸਿਰਫ ਸਾਵਰ ਮਸੀਹ। ਤੇ ਪਾਸਟਰ ਦਾ ਕੀ ਇਸ ਸਭ ਦੇ ਵਿੱਚ ਲੈਣਾ ਦੇਣਾ? ਉਸਨੇ ਤੁਹਾਨੂੰ ਸਿਰਫ ਜਬਰਨ ਧਰਮ ਪਰਿਵਰਤਨ ਕੀਤਾ ਤੁਹਾਡਾ।
ਹਾਂਜੀ।
ਤੇ ਧਰਮ ਪਰਿਵਰਤਨ ਕਰਾਉਣ ਤੋਂ ਬਾਅਦ
ਬਸ ਉਹ ਇੱਕੋ ਹੀ ਗੱਲ ਕਹਿੰਦਾ ਹੁੰਦਾ ਸੀਗਾ ਕਿ ਤੂੰ ਹੁਣ ਕ੍ਰਿਸਚਨ ਬਣ ਗਈ ਆ, ਤੂੰ ਇੱਦਾਂ ਇੱਦਾਂ ਕਹਿਣਾ ਆ, ਜਾਂ ਮੈਨੂੰ ਗਲਤ ਗਲਤ ਹੱਥ ਲਾਉਂਦਾ ਹੁੰਦਾ ਸੀਗਾ।
ਗਲਤ ਤਰੀਕੇ ਦੇ ਨਾਲ ਪਾਸਟਰ ਟੱਚ ਕਰਦਾ ਸੀ ਤੁਹਾਨੂੰ?
ਹਾਂਜੀ, ਮਿਸਬਿਹੇਵ ਕਰਦਾ ਸੀਗਾ ਮੇਰੇ ਨਾਲ ਬਹੁਤ।
ਅੱਛਾ।
ਹਾਂਜੀ।
ਤੇ ਇਹ ਸਾਰੀ ਘਟਨਾ ਸਾਵਰ ਮਸੀਹ ਦੇ ਸਾਹਮਣੇ ਵਾਪਰੀਆਂ ਨੇ ਜੋ ਪਾਸਟਰ ਨੇ ਵੀ ਕੀਤਾ?
ਹਾਂਜੀ। ਹਾਂਜੀ।
ਤੇ ਪਾਸਟਰ ਦਾ ਉਹਨਾਂ ਦੇ ਘਰ ਆਣਾ ਜਾਣਾ ਲੱਗਾ ਰਹਿੰਦਾ? ਕੋਈ ਤਸਵੀਰ ਹੈ ਤੁਹਾਡੇ ਕੋਲ ਪਾਸਟਰ ਦੀ ਜਾਂ ਕਿਸੇ ਜਿੰਨਾ ਤੁਸੀਂ ਸਾਵਰ ਮਸੀਹ ਦੀ ਗੱਲ ਕਰ ਰਹੇ ਹੋ?
ਹਾਂਜੀ, ਮੇਰੇ ਕੋਲ ਹੈਗੀ ਆ। ਅਤੇ ਜੇ ਮੈਂ ਉੱਥੋਂ 13 ਅਪ੍ਰੈਲ ਨੂੰ ਘਰ ਵਾਪਸ ਆਉਂਦੀ ਹਾਂ, ਫਿਰ ਮੈਂ ਆ ਕੇ ਕੋਈ ਮਤਲਬ ਕਾਨੂੰਨੀ ਕਾਰਵਾਈ ਕਰਵਾਉਂਦੀ ਹਾਂ ਅਤੇ ਥਾਣੇ ਵਾਲੇ ਇੱਕੋ ਹੀ ਗੱਲ ਕਹੀ ਜਾਂਦੇ ਆ, ਕੁੜੀਏ ਮੁੰਡੇ ਦੀ ਲਾਈਫ ਖਰਾਬ ਹੋ ਜੂਗੀ, ਉਹਨੂੰ ਉਮਰ ਕੈਦ ਹੋ ਜਾਣੀ ਆ, ਤੂੰ ਆਪਣੇ ਬਿਆਨ ਵਾਪਸ ਲੈ ਲੈ।
ਤੁਹਾਡੀ ਉਮਰ ਕਿੰਨੀ ਆ?
SHO ਮੇਰੀ 22।
22 ਸਾਲ।
ਹਾਂਜੀ।
ਤੇ ਤੁਹਾਨੂੰ ਉਹਨਾਂ ਨੇ ਗਰਭਵਤੀ ਵੀ ਕਰਤਾ?
ਹਾਂਜੀ।
ਤੇ ਇਸ ਬਾਰੇ ਕੀ ਕਹਿਣਾ ਥਾਣੇ ਵਾਲਿਆਂ ਦਾ?
ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜੇ ਮੈਂ SHO sir ਕੋਲ ਜਾਂਦੀ ਹਾਂ ਤਾਂ ਉਹ ਕਹਿੰਦੇ ਆ ਬਿਆਨ ਚੇਂਜ ਕਰ ਦੇ, ਮੁੰਡੇ ਦੀ ਲਾਈਫ ਖਰਾਬ ਹੁੰਦੀ ਆ। ਅਤੇ ਜੇ ਕੋਲ ਜਾਂਦੀ ਹਾਂ, ਸਬ ਇੰਸਪੈਕਟਰ ਆ ਨਵਨੀਤ ਕੌਰ ਮੈਡਮ, ਉਹਨਾਂ ਕੋਲ ਜਾਂਦੀ ਹਾਂ, ਮੈਂ ਆਪਣੇ ਬਿਆਨ ਲਿਖਾਉਂਦੀ ਹਾਂ ਅਤੇ ਉਹ ਮੈਨੂੰ ਇੱਕੋ ਗੱਲ ਕਹਿੰਦੇ ਆ, ਕੁੜੀਆਂ ਮੈਡੀਕਲ ਨਹੀਂ ਕਰਾਉਂਦੀਆਂ ਹੁੰਦੀਆਂ, ਡਰਦੀਆਂ। ਮੈਂ ਕਿਹਾ ਮੈਡਮ ਮੈਂ ਖੁਦ ਆਈ ਹਾਂ, ਮੈਨੂੰ ਪਤਾ ਹੈ ਮੇਰੇ ਨਾਲ ਕੀ ਬੀਤਦੀ ਰਹੀ ਹੈ, ਤੁਸੀਂ ਕੁੜੀ ਹੋ, ਤੁਸੀਂ ਕੁੜੀ ਦੀ ਪ੍ਰੋਬਲਮ ਨਹੀਂ ਸਮਝਦੇ ਪਏ ਹੈਗੇ। ਅਤੇ ਮੈਡਮ ਮੈਨੂੰ ਕਹਿੰਦੇ ਆ ਵੀ ਮੈਡੀਕਲ ਨਹੀਂ ਕਰਾਉਂਦੀਆਂ। ਪਹਿਲਾਂ ਮੈਨੂੰ ਡਰਾਉਂਦੇ ਆ ਸਾਰੇ ਕਿ ਇਹ ਕੁਛ ਨਹੀਂ ਕਰਵਾਏਗੀ, ਮੁੰਡੇ 'ਤੇ ਕਾਰਵਾਈ ਨਹੀਂ ਕਰਵਾਏਗੀ, ਕਿਉਂਕਿ ਉਹਨਾਂ ਦੇ ਨਾ ਪੇਰੈਂਟਸ ਮੇਰੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਲੱਖ ਰੁਪਈਆ ਦੇ ਚੁੱਕੇ ਸੀਗੇ SHO Satnam Singh ਨੂੰ, ਸਤਪਾਲ ਸਿੰਘ।
ਅੱਛਾ। ਤੁਹਾਨੂੰ ਇਹ ਚੀਜ਼ ਕਿੱਦਾਂ ਪਤਾ?
ਮੇਰੇ ਤੋਂ ਪਹਿਲਾਂ ਉਹਨਾਂ ਦੀ ਫੈਮਿਲੀ ਮੇਰੇ ਤੋਂ ਪਹਿਲਾਂ ਬੈਠੀ ਸੀਗੀ। ਸਾਨੂੰ ਤਾਂ SHO sir ਨੇ ਇਹ ਗੱਲ ਕਹੀ, ਵੇਟ ਕਰੋ ਬਾਹਰ।
ਅੱਛਾ, ਉਹਨਾਂ ਦੇ ਬੈਠੇ ਬਿਠਾਏ।
ਹਾਂਜੀ, ਮੈਨੂੰ ਕਿਹਾ ਵੇਟ ਕਰੋ ਬਾਹਰ, ਆਪਾਂ ਸੁਣਦੇ ਹਾਂ ਤੁਹਾਡੀ ਗੱਲ।
ਠੀਕ ਆ।
ਫਿਰ ਜੇ ਮੈਂ ਬਿਆਨ ਦੇਣ ਜਾਂਦੀ ਹਾਂ, ਮੈਨੂੰ ਸਾਰੇ ਮੁਕਰਾਈ ਜਾਂਦੇ ਆ। ਫਿਰ ਮੇਰੇ ਘਰ ਆ ਕੇ ਮੇਰੀ ਫੈਮਿਲੀ ਨੂੰ ਬਕਾਇਦਾ ਮਤਲਬ ਕਿ ਪ੍ਰੈਸ਼ਰ ਪਾਉਂਦੇ ਆ, ਧਮਕੀਆਂ ਦਿੰਦੇ ਆ, ਤੁਹਾਡਾ ਘਰ ਫੂਕ ਦਾਂਗੇ, ਤੁਹਾਡੇ ਭਰਾ ਮਰਵਾ ਦਾਂਗੇ, ਤੁਹਾਡੀ ਕੁੜੀ ਘਰ ਵਾਪਸ ਨਾ ਉਹਨੂੰ ਮਾਰ ਦਾਂਗੇ ਜਾਨੋਂ, ਸਾਡੇ ਮੁੰਡੇ ਦਾ ਨਾਮ ਨਹੀਂ ਵਿੱਚ ਆਉਣਾ ਚਾਹੀਦਾ।
ਅੱਛਾ।
ਹਾਂਜੀ।
ਤੇ ਹੁਣ ਅੱਗੇ ਪੁਲਿਸ ਦੇ ਵੱਲੋਂ ਹਾਲੇ ਤੱਕ ਕੋਈ ਕਾਰਵਾਈ ਇਸ ਮਾਮਲੇ ਦੇ ਵਿੱਚ ਨਹੀਂ ਕੀਤੀ ਗਈ?
ਪਰਚਾ ਹੋਏ ਨੂੰ ਅੱਜ 4-5 ਦਿਨ ਹੋ ਗਏ ਆ, ਪਰ ਕਿਸੇ ਨੂੰ ਵੀ ਅਜੇ ਤੱਕ ਫੜਿਆ ਨਹੀਂ ਹੈਗਾ। ਮੇਰੇ ਸਾਰੇ ਮੈਡੀਕਲ ਟੈਸਟ ਕਰਵਾਤੇ ਆ।
ਤੁਹਾਡੇ ਸਾਰੇ ਮੈਡੀਕਲ ਟੈਸਟ ਹੋਏ ਨੇ, ਲੜਕੇ ਦਾ ਇੱਕ ਵੀ ਨਹੀਂ ਹੋਇਆ?
ਸਾਰਾ ਲੜਕੇ ਦਾ ਕੁਛ ਉਹਨਾਂ ਨੂੰ ਫੜਿਆ ਤੱਕ ਨਹੀਂ ਹੈਗਾ। ਉਹ ਤਾਂ ਐ ਸ਼ਰੇਆਮ ਘੁੰਮ ਰਹੇ ਨੇ, ਰੋਜ਼ ਥਾਣੇ ਆਉਂਦੇ ਨੇ, SHO sir ਨੂੰ ਮਿਲ ਕੇ ਜਾਂਦੇ ਨੇ।
ਤੇ ਤੁਹਾਨੂੰ SHO ਬੁਲਾਉਂਦੇ ਨੇ ਜਦ ਉਹ ਆਉਂਦੇ ਨੇ, ਤੇ ਜਦ SHO ਤੁਹਾਨੂੰ ਥਾਣੇ ਦੇ ਵਿੱਚ ਉਹਨਾਂ ਸਾਹਮਣੇ ਬਿਠਾਉਂਦੇ ਨੇ ਤਾਂ ਕੀ ਗੱਲ ਹੁੰਦੀ ਉੱਥੇ ਮੌਕੇ ਤੇ?
ਮੈਨੂੰ ਫਿਲਹਾਲ ਤਾਂ ਮੇਰੇ ਸਾਹਮਣੇ ਇੱਕ ਵਾਰੀ ਆਏ ਨੇ ਅਤੇ ਵੈਸੇ ਤਾਂ ਉਹ ਪਿੰਡ 'ਚ ਇੱਦਾਂ ਹੀ ਸ਼ਰੇਆਮ ਘੁੰਮਦੇ ਪਏ ਨੇ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਨਾ ਹੀ ਫੜਦੇ ਪਏ ਨੇ ਉਹਨਾਂ ਨੂੰ। ਮੈਨੂੰ ਤਾਂ ਬਸ ਇੱਕੋ ਹੀ ਫੋਨ ਫਾਨ ਕਰਵਾਉਂਦੇ ਨੇ, ਘਰ ਮੋਹਤਬਰ ਬੰਦਿਆਂ ਨੂੰ ਭੇਜਦੇ ਨੇ ਵੀ ਕੁੜੀ ਨੂੰ ਕੋਈ ਬਿਆਨ ਬਦਲ ਦੇ, ਸਾਡੇ ਨਾਲ ਸਮਝੌਤਾ ਕਰ ਲੈਣ, ਕੁੜੀ ਕਹਿ ਦੇ ਕਿ ਇਹ ਮੇਰੇ ਨਾਲ ਕੁਛ ਨਹੀਂ ਹੋਇਆ ਹੈਗਾ। ਅਤੇ ਮੇਰੇ ਨਾਲ ਇੰਨਾ ਗੰਦਾ ਹੋਇਆ ਆ, ਕਿਸੇ ਦੀ ਵੀ ਧੀ ਨਾਲ ਇੱਦਾਂ ਨਾ ਹੋਏ। ਮੈਂ ਤਾਂ ਇਹੀ ਗੱਲ ਕਹਿੰਦੀ ਹਾਂ, ਜੇ ਅੱਜ ਮੈਂ ਨਾ ਸਟੈਂਡ ਲਿਆ ਤਾਂ ਕੱਲ੍ਹ ਨੂੰ Punjab ਦੀ ਕੋਈ ਵੀ ਕੁੜੀ ਸੇਫ ਨਹੀਂ ਰਹਿਣੀ ਹੈਗੀ। ਇਸ ਕਰਕੇ ਮੈਂ ਸਟੈਂਡ ਲੈਣ ਡਈ ਹਾਂ ਕਿ ਸਾਰਿਆਂ ਨੂੰ ਹੀ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਕੱਲ੍ਹ ਨੂੰ ਫਿਰ ਇੱਦਾਂ ਕੋਈ ਨਹੀਂ ਗਲਤ ਕਰੂਗਾ।
ਬਿਲਕੁਲ। ਤੇ ਇੱਕ ਜਿਹੜੀ ਤੁਸੀਂ ਸਾਵਰ ਮਸੀਹ ਦੀ ਗੱਲ ਕੀਤੀ ਆ, ਸਾਵਰ ਮਸੀਹ ਦੇ ਵੱਲੋਂ ਕਿਸੇ ਹੋਰਾਂ ਕੁੜੀਆਂ ਨੂੰ ਵੀ ਟਾਰਗੇਟ ਕੀਤਾ ਜਾਂਦਾ ਇੱਦਾਂ, ਜਾਂ ਤੁਹਾਡੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਸਭ ਕੀਤਾ ਗਿਆ? ਕਿਉਂਕਿ ਹੁੰਦਾ ਨਾ ਕਦੀ ਕਦੀ ਸੀਰੀਅਲ ਕਿਲਰ ਵਗੈਰਾ ਟਾਈਪ ਹੁੰਦੇ ਨੇ, ਰੱਖੇ ਹੁੰਦੀਆਂ ਨੇ, ਲੜਕੀਆਂ ਰੱਖੀਆਂ ਹੁੰਦੀਆਂ ਨੇ ਬੰਦੀ ਬਣਾ ਕੇ, ਕਈ ਖਬਰਾਂ ਵੀ ਅੱਗੇ ਆਈਆਂ ਨੇ ਇੱਦਾਂ ਦੀਆਂ। ਜਾਂ ਸਿਰਫ ਤੁਹਾਡੇ ਨਾਲ ਤੁਸੀਂ, ਤੁਹਾਡੇ ਤੋਂ ਇਲਾਵਾ ਹੋਰ ਕੋਈ ਕੁੜੀ ਵੀ ਸੀ ਉੱਥੇ ਜਾਂ ਇਕੱਲੇ ਤੁਸੀਂ ਸੀ?
ਨਹੀਂ, ਮੈਂ ਹੀ ਸੀਗੀ, ਉਹਦੀ ਫੈਮਿਲੀ ਦੇ ਵਿੱਚ ਰੱਖਿਆ ਹੋਇਆ ਸੀਗਾ ਉਹਨੇ।
ਅੱਛਾ, ਫੈਮਿਲੀ ਦੇ ਵਿੱਚ ਰੱਖਿਆ ਹੋਇਆ ਸੀ ਉਹਨਾਂ ਨੇ ਤੁਹਾਨੂੰ।
ਵਿਦਆਊਟ ਮੈਰਿਜ ਮੈਨੂੰ ਚੂੜਾ ਪਵਾ ਕੇ ਰੱਖਿਆ, ਸਾਰਾ ਕੁਝ ਕਰਦੇ ਰਹੇ ਆ, ਬੋਲਦੇ ਰਹੇ ਆ ਤੂੰ ਸਾਡੀ ਨੂੰਹ ਆ, ਤੂੰ ਸਾਰਿਆਂ ਨੂੰ ਇਹ ਕਹਿਣਾ ਤੇਰਾ ਵਿਆਹ ਹੋ ਚੁੱਕਿਆ ਆ, ਅਤੇ ਜੇ ਤੂੰ ਕੱਲ੍ਹ ਨੂੰ ਘਰ ਵੀ ਜਾਂਦੀ ਆ ਭੱਜ ਕੇ ਤਾਂ ਤੇਰੀ ਫੈਮਿਲੀ ਤੈਨੂੰ ਮਾਰ ਦੂਗੀ ਜਾਨੋਂ, ਉਹਨਾਂ ਤੈਨੂੰ ਕਦੀ ਵੀ ਨਹੀਂ ਰੱਖਣਾ ਵਾਪਸ, ਅਤੇ ਘਰ ਜਾਣ ਦੀ ਕੋਸ਼ਿਸ਼ ਨਾ ਕਰੀ। ਅਤੇ ਉਹਦੇ ਚਾਚਾ ਜੀ ਆ ਪਰਵੇਜ਼ ਮਸੀਹ, ਉਹ ਉੱਥੇ ਆਉਂਦੇ ਸੀਗੇ 15-20 ਦਿਨ ਬਾਅਦ।
ਜੀ।
ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ, ਕੁੜੀ ਦੇ ਲਾਗੇ ਫੋਨ ਨਹੀਂ ਰੱਖਣਾ, ਕੁੜੀ ਘਰ ਫੋਨ ਕਰਦੀ ਆਪਣੇ ਘਰਦਿਆਂ ਨੂੰ ਚੋਰੀ, ਅਤੇ ਜੇ ਉਹ ਫੋਨ ਕਰਕੇ ਘਰ ਦੱਸੂਗੀ ਤਾਂ ਤੁਹਾਡੇ 'ਤੇ ਕੇਸ ਹੋ ਜਾਊਗਾ। ਅਤੇ ਜੇ ਮੈਂ ਹੁਣ ਉਹਨਾਂ ਦਾ ਸਾਰਿਆਂ ਦਾ ਨਾਮ ਪਰਚੇ 'ਚ ਲਿਖਾਉਂਦੀ ਹਾਂ ਤਾਂ ਫਿਰ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ। ਮੈਂ ਤਾਂ ਇੱਕੋ ਹੀ ਗੱਲ ਕਹਿੰਦੀ ਹਾਂ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਮੇਰੇ ਨਾਲ ਗਲਤ ਕੀਤਾ ਆ।
ਮੈਡਮ, ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਵੀ ਧਮਕੀਆਂ ਦਿੱਤੀਆਂ ਇਸ ਸਾਰੇ ਮਾਮਲੇ ਦੇ ਵਿੱਚ?
ਹਾਂਜੀ, ਮੇਰੇ ਕੋਲ ਬਕਾਇਦਾ ਵੀਡੀਓ ਵੀ ਪਈਆਂ ਹੋਈਆਂ ਨੇ ਜਿਹਦੇ ਵਿੱਚ ਉਹ ਹਥਿਆਰ ਖਰੀਦਦੇ ਪਏ ਨੇ ਅਤੇ ਮੈਨੂੰ ਲਾਗੇ ਬਿਠਾ ਕੇ ਸੁਣਾਉਂਦਾ ਹੁੰਦਾ ਸੀਗਾ ਵੀ ਮੈਂ ਤੇਰੇ ਭਰਾਵਾਂ ਨੂੰ ਮਰਵਾ ਦੇਣਾ ਆ, ਤੇਰੀ ਫੈਮਿਲੀ ਨੂੰ ਇੱਦਾਂ ਕਰ ਦੇਣਾ ਆ, ਤੇਰੀ ਸਿਸਟਰ ਨੂੰ ਮਰਵਾ ਦੇਣਾ ਆ, ਮੈਂ ਦੇਖ ਹਥਿਆਰ ਲਿਆਂਦਾ ਪਿਆ ਆ। ਫਿਰ ਮੈਨੂੰ ਡਰਾ ਧਮਕਾ ਕੇ ਮੇਰੇ ਕੋਲ ਇੱਦਾਂ ਇੱਦਾਂ ਦੇ ਕੰਮ ਕਰਵਾਏ ਨੇ ਉਹਨਾਂ ਨੇ। ਫਿਰ ਮੇਰੇ ਕੋਲ ਮਤਲਬ ਕਿ ਸਾਫ਼ ਪੇਜ 'ਤੇ ਉਹਦੇ ਜੀਜਾ ਜੀ ਨੇ ਸਾਈਨ ਕਰਵਾਏ ਕਿ ਮਤਲਬ ਮੈਨੂੰ ਐਵੇਂ ਬੋਲਿਆ ਕਿ ਤੇਰੀ ਕੋਰਟ ਮੈਰਿਜ ਹੋ ਗਈ ਆ, ਜਦ ਕਿ ਮੇਰੀ ਕੋਈ ਕੋਰਟ ਮੈਰਿਜ ਨਹੀਂ ਹੋਈ। ਮੁੰਡੇ ਦੀ ਮਤਲਬ ਕਿ ਏਜ ਮੇਰੇ ਤੋਂ 1 ਸਾਲ ਛੋਟਾ ਸੀਗਾ ਅਤੇ ਸਾਡੀ ਮੈਰਿਜ ਤਾਂ ਹੋ ਹੀ ਨਹੀਂ ਸਕਦੀ ਸੀ, ਚਾਹੇ ਜ਼ਬਰਦਸਤੀ ਕਰਾਉਂਦੇ ਚਾਹੇ ਜਿੱਦਾਂ ਮਰਜ਼ੀ ਕਰਾਉਂਦੇ। ਲਿਵਿੰਗ ਰਿਲੇਸ਼ਨ ਦੇ ਕੋਈ ਕਾਗਜ਼ ਸੀਗੇ, ਉਹਦੇ ਜੀਜਾ ਜੀ ਨੇ 5 ਜਾਣਿਆਂ ਦੇ ਨਾਲ ਮੈਨੂੰ ਇਕੱਲੀ ਨੂੰ ਵਿੱਚ ਬਿਠਾ ਕੇ ਕੁੱਟ ਮਾਰ ਕੇ ਮੇਰੇ ਕੋਲ ਸਾਈਨ ਕਰਵਾਏ।
ਜੀਜੇ ਨੇ ਕੁੱਟਿਆ ਤੁਹਾਨੂੰ ਉਹਨਾਂ ਦੇ?
ਹਾਂਜੀ, ਨਾਲ ਵਿੱਚੇ ਸਾਵਰ ਨੇ।
ਕਾਰਨ ਕੀ ਸੀ ਉਹਨਾਂ ਨੇ ਤੁਹਾਨੂੰ ਜ਼ਬਰਦਸਤੀ ਕਿਉਂ ਰੱਖਣਾ ਚਾਹੁੰਦੇ ਸੀ ਉਹ ਤੁਹਾਨੂੰ ਜ਼ਬਰਦਸਤੀ ਨਾਲ? ਕੋਈ ਨਾ ਕੋਈ ਤੇ ਕਾਰਨ ਹੋਊਗਾ ਇਸ ਪਿੱਛੇ, ਕੁਛ ਉਹਨਾਂ ਨੇ ਤੁਹਾਨੂੰ ਦੱਸਿਆ ਹੋਊਗਾ।
ਕੀ ਕਾਰਨ ਆ ਜੋ ਉਹ ਤੁਹਾਨੂੰ ਨਾਲ ਰੱਖਣਾ ਚਾਹੁੰਦੇ ਸੀ ਜ਼ਬਰਦਸਤੀ?
ਪਿੰਡ ਦਾ ਮੁੰਡਾ ਸੀਗਾ, ਮੇਰੇ ਪਿੱਛੇ ਆਉਂਦਾ ਸੀਗਾ।
ਅੱਛਾ, ਤੁਹਾਡੇ ਪਿੱਛੇ ਆ, ਤੁਹਾਨੂੰ ਮਤਲਬ ਕਿ ਲਾਈਕ ਕਰਦਾ ਸੀ ਉਹ ਨੌਜਵਾਨ।
ਪਰ ਮੈਂ ਕ੍ਰਿਸਚਨ ਬਰਾਦਰੀ 'ਚ ਨਹੀਂ ਸੀ ਜਾਣਾ ਚਾਹੁੰਦੀ, ਮੇਰੇ ਵੱਲੋਂ ਨਾ ਨੁਕਰਾ ਹੁੰਦਾ ਸੀਗਾ, ਇਸ ਕਰਕੇ ਉਹਨੇ ਜ਼ਬਰਦਸਤੀ ਮੇਰੇ ਨਾਲ ਇੱਦਾਂ ਕੁਛ ਕਰਨਾ ਸ਼ੁਰੂ ਕਰ ਦਿੱਤਾ।
ਅੱਛਾ, ਉਹ ਮੁੰਡਾ ਜਿਹੜਾ ਤੁਸੀਂ ਕਹਿ ਰਹੇ ਹੋ ਸਾਵਨ ਮਸੀਹ, ਇਹ ਤੁਹਾਨੂੰ ਲਾਈਕ ਕਰਦਾ ਸੀ, ਤੁਸੀਂ ਇਸ ਨੂੰ ਨਾ ਕਰਤੀ ਤੇ ਇਹਨੇ ਕਿਡਨੈਪ ਕਰਾ ਕੇ ਤੁਹਾਡਾ ਜਿਹੜਾ ਜਬਰਨ ਜਨਾਹ ਕੀਤਾ ਤੁਹਾਡੇ ਨਾਲ ਤੇ ਤੁਹਾਡਾ ਜਿਹੜਾ ਧਰਮ ਵੀ ਪਰਿਵਰਤਨ ਕਰਵਾ ਦਿੱਤਾ।
ਹਾਂਜੀ।
ਤੁਸੀਂ ਇਸ ਨੌਜਵਾਨ ਦੇ ਨਾਲ ਇਸ ਘਟਨਾ ਤੋਂ ਬਾਅਦ, ਕਿਡਨੈਪਿੰਗ ਤੋਂ ਪਹਿਲੇ ਕਿੰਨੇ ਕੁ ਵਾਰੀ ਤੁਹਾਡੀ ਗੱਲ ਹੋਈ?
ਮੇਰੀ ਗੱਲ ਨਹੀਂ ਹੋਈ ਹੈਗੀ, ਉਹ ਮੇਰੇ ਪਿੱਛੇ ਆਉਂਦਾ ਸੀਗਾ, ਬਸ ਮੈਨੂੰ ਫੋਲੋ ਕਰਦਾ ਸੀਗਾ। ਜੇ ਮੈਂ ਜੋਬ 'ਤੇ ਜਾਂਦੀ ਸੀਗੀ ਤਾਂ ਮੇਰੇ ਪਿੱਛੇ ਆਉਂਦਾ ਸੀਗਾ, ਜੇ ਮੈਂ ਪਿੰਡ 'ਚ ਰਹਿੰਦੀ ਸੀਗੀ ਤਾਂ ਵੀ ਮੇਰੇ ਘਰ ਦੇ ਸਾਹਮਣੇ ਗੇੜੀ ਗੂੜੀ ਮਾਰਦਾ ਸੀਗਾ। ਬਸ ਮੈਨੂੰ ਮਤਲਬ ਆਲਮੋਸਟ ਫੋਲੋ ਕਰਦਾ ਰਹਿੰਦਾ ਸੀਗਾ ਅਤੇ ਮੇਰੇ ਵੱਲੋਂ ਨਾ ਹੋਣ ਕਰਕੇ ਮੇਰੇ ਨਾਲ ਉਹਨੇ ਇੱਦਾਂ ਕੀਤਾ ਆ।
ਜਦ ਉਹਨਾਂ ਨੂੰ ਤੁਸੀਂ ਨਾ ਕੀਤੀ, ਉਹਨਾਂ ਨੇ ਕਿਡਨੈਪ ਕਰਕੇ ਤੁਹਾਡਾ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਤਾ।
ਹਾਂਜੀ।
ਹੋਰ ਕੁਝ ਕਹਿਣਾ ਚਾਹੋ ਤੁਸੀਂ ਕੈਮਰੇ ਦੇ ਅੱਗੇ ਜਨਤਾ ਨੂੰ ਕਿ ਤੁਹਾਡੇ ਨਾਲ ਜੋ ਜੋ ਹੱਡ ਬੀਤੀ?
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੇ ਅੱਜ ਮੈਨੂੰ ਇਨਸਾਫ ਨਾ ਮਿਲਿਆ ਤਾਂ ਕੱਲ੍ਹ ਨੂੰ Punjab ਦੀ ਕੋਈ ਵੀ ਧੀ ਸੇਫ ਨਹੀਂ ਰਹਿਣੀ ਹੈਗੀ। ਇਸ ਕਰਕੇ ਮੈਂ ਹੱਥ ਜੋੜ ਕੇ Punjab ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਮੇਰੇ ਨਾਲ ਜੋ ਹੱਡ ਵਰਤੀ ਹੈ ਨਾ, ਮੇਰੇ ਨਾਲ ਜੋ ਗਲਤ ਹੋਇਆ ਆ, ਉਹ ਕਿਸੇ ਦੀ ਧੀ ਨਾਲ ਨਾ ਹੋਵੇ ਅਤੇ ਇਹਨਾਂ ਨੂੰ ਸਾਰਿਆਂ ਨੂੰ ਹੀ ਸਜ਼ਾ ਮਿਲੇ।
ਸੋ ਇਹ ਸੀ ਇੱਕ ਧੀ ਜਿਸ ਦਾ ਕਿ ਪਾਸਟਰ ਦੇ ਵੱਲੋਂ ਜਬਰਨ ਧਰਮ ਪਰਿਵਰਤਨ ਕਰਵਾਇਆ ਜਾਂਦਾ ਹੈ ਤੇ ਇੱਕ ਸਾਵਰ ਮਸੀਹ ਨਾਂ ਦਾ ਵਿਅਕਤੀ ਜੋ ਕਿ ਇਸ ਨੂੰ ਕਿਡਨੈਪ ਕਰਕੇ ਲੈ ਜਾਂਦਾ ਹੈ, ਰੇਪ ਕੀਤਾ ਜਾਂਦਾ ਹੈ, ਧੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਇਸ ਵੇਲੇ ਗਰਭਵਤੀ ਵੀ ਹੈ ਤੇ ਜਿਹੜਾ ਪਾਸਟਰ ਆ ਉਸ ਦੇ ਵੱਲੋਂ ਇਸ ਨੂੰ ਕਿਹਾ ਜਾਂਦਾ ਹੈ ਕਿ ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਣੀ, ਅੱਜ ਤੋਂ ਸਭ ਨੂੰ ਜੈ ਮਸੀਹ ਦੀ ਹੀ ਕਹਿਣਾ ਹੈ। ਅਖੀਰ ਕਦ ਤੱਕ ਇਹ ਪਾਸਟਰਾਂ ਦਾ ਜਿਹੜਾ ਪਖੰਡ ਆ Punjab ਦੇ ਵਿੱਚ ਚੱਲਦਾ ਰਹੇਗਾ? ਸਵਾਲ ਇੱਕ ਵੱਡਾ ਖੜਾ ਹੁੰਦਾ ਹੈ, ਕਿਉਂਕਿ ਬੀਤੇ ਦਿਨੀ ਇੱਕ ਸੈਲੀਬ੍ਰਿਟੀ ਪਾਸਟਰ ਨੂੰ ਜੇਲ੍ਹ ਹੁੰਦੀ ਆ, ਉਸ ਤੋਂ ਬਾਅਦ 'ਚੋਂ ਇੱਕ ਪਾਸਟਰ ਨੂੰ ਰੇਪ ਦੇ ਕੇਸ ਦੇ ਵਿੱਚ ਫੜਿਆ ਜਾਂਦਾ ਹੈ, ਮਰਡਰ ਦੇ ਕੇਸ ਦੇ ਵਿੱਚ ਫੜਿਆ ਜਾਂਦਾ ਹੈ ਤੇ ਇੱਕ ਹੋਰ ਜਿਹੜਾ ਸੈਲੀਬ੍ਰਿਟੀ ਪਾਸਟਰ ਦੇ ਉੱਤੇ ਹੀ ਰੇਪ ਦਾ ਕੇਸ ਲਾਇਆ ਜਾਂਦਾ। ਤੇ ਅੱਜ ਇੱਕ ਹੋਰ ਪਾਸਟਰ ਦੀ ਕਹਾਣੀ ਨਿਕਲ ਕੇ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਇੱਕ ਲੜਕਾ ਜੋ ਕਿ ਕਿਡਨੈਪ ਕਰਕੇ ਇੱਕ ਧੀ ਨੂੰ ਆਪਣੇ ਘਰ ਲੈ ਜਾਂਦਾ, ਜ਼ਬਰਦਸਤੀ ਬੰਦੀ ਬਣਾ ਕੇ ਰੱਖਦਾ ਹੈ। ਉਸ ਤੋਂ ਬਾਅਦ ਇੱਕ ਪਾਸਟਰ ਨੂੰ ਸੱਦ ਕੇ ਉਸ ਨੂੰ ਜਿਹੜਾ ਜਬਰਨ ਜਿਹੜਾ ਉਸ ਦਾ ਧਰਮ ਪਰਿਵਰਤਨ ਕਰਾ ਦਿੰਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਸੀਂ ਦੂਸਰੀ ਪਾਰਟੀ ਦਾ ਵੀ ਪੱਖ ਰੱਖਾਂਗੇ ਤੇ ਜਾਣਾਂਗੇ ਕਿ ਕੀ ਹੈ ਇਹ ਸਾਰਾ ਮਾਮਲਾ। ਦੂਸਰੇ ਪੱਖ ਦੇਖਣ ਦੇ ਲਈ ਬਣੇ ਰਹੋ On Air ਦੇ ਨਾਲ।